ਹੈ ਜੀ। ਅੱਜ ਦੀ ਜਿਹੜੀ ਵਿਜ਼ਿਟ ਹੈ, ਪਹਿਲਾਂ ਤਾਂ ਅੱਜ ਉਹਦਾ ਕਰ ਦਿਓ।
ਇੱਦਾਂ ਅੱਜ ਸ੍ਰੀ ਅਨੰਦਪੁਰ ਸਾਹਿਬ, ਤਖ਼ਤ ਕੇਸਗੜ੍ਹ ਸਾਹਿਬ, ਜਿਹੜਾ ਇੱਕ ਬਹੁਤ ਹੀ ਪਾਵਨ ਔਰ ਪਾਕ ਸਥਾਨ ਹੈ, ਉੱਥੇ ਅਸੀਂ ਨਤਮਸਤਕ ਹੋਣ ਆਏ ਸੀਗੇ। ਮੈਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਆ ਨਹੀਂ ਸਕਿਆ ਸੀਗਾ ਔਰ ਇਸ ਲਈ ਅੱਜ ਸਾਰੇ ਸਾਥੀਆਂ ਸਮੇਤ ਇੱਥੇ ਮੱਥਾ ਟੇਕਣ ਵਾਸਤੇ ਤਖ਼ਤ ਕੇਸਗੜ੍ਹ ਸਾਹਿਬ ਅਸੀਂ ਹਾਜ਼ਰ ਹੋਏ ਸੀ। ਇਹੀ ਮੁੱਖ ਮਕਸਦ ਸੀ ਇੱਥੇ ਆਉਣ ਦਾ।
ਪਰ ਅੱਜ ਅਮਿਤ ਸ਼ਾਹ ਦੀ ਫੇਰੀ ਹੈ ਜੀ ਚੰਡੀਗੜ੍ਹ, ਤੁਹਾਡਾ ਹਲਕਾ ਜੀ, ਉਹ ਲੋਕ ਸਭਾ ਹਲਕਾ ਤੁਹਾਡਾ, ਵਾਟਰ ਟ੍ਰੀਟਮੈਂਟ ਮੇਰੇ ਕੋਲ ਪਲਾਂਟ ਹੈ, ਉਹਦਾ ਉਦਘਾਟਨ।
ਦੇਖੋ, ਇੱਦਾਂ ਹੈ ਕਿ ਅ, ਜੇ ਸ਼ਹਿਰ ਨੂੰ ਚੌਵੀ ਘੰਟੇ ਪਾਣੀ ਮਿਲੇਗਾ, ਉਹ ਬਹੁਤ ਹੀ ਵਧੀਆ ਗੱਲ ਹੈਗੀ ਹੈ, ਕਿਉਂਕਿ ਹੁਣ ਤਾਂ ਕਈ ਇਲਾਕੇ ਨੇ ਜਿੱਥੇ ਦੋ ਦੋ ਘੰਟੇ ਪਾਣੀ ਵੀ ਨਹੀਂ ਆਉਂਦਾ ਹੈਗਾ। ਤੇ ਜੇ ਅ, ਕੋਈ ਇਹੋ ਜਿਹਾ ਉਪਰਾਲਾ ਹੈਗਾ ਜਿਹਦੇ ਨਾਲ ਚੌਵੀ ਘੰਟੇ ਪਾਣੀ ਮਿਲੂਗਾ, ਅਸੀਂ ਉਹਦਾ ਸਵਾਗਤ ਕਰਦੇ ਹੈਗੇ ਹਾਂ ਔਰ ਅ, ਉਮੀਦ ਕਰਦੇ ਹਾਂ ਕਿ ਜਿਹੜਾ ਇਹ ਪਾਇਲਟ ਪ੍ਰੋਜੈਕਟ ਇਨੌਗਰੇਟ ਹੋ ਰਿਹਾ ਹੈਗਾ, ਉਹ ਸਫਲ ਹੋਊਗਾ।
ਇੱਕ ਪੰਜਾਬ ਤੁਹਾਡੇ ਇੰਡੀਆ ਗੱਠਜੋੜ ਤੋਂ ਵੈਸੇ ਭਾਈਵਾਲ ਵੀ ਹੈ ਜੀ।
ਇੱਦਾਂ ਹੈ ਕਿ ਕੇਂਦਰ ਸਰਕਾਰ ਨੂੰ ਇੱਕ ਵਾਰੀ ਪੰਜਾਬ ਦਾ ਸਾਰਾ ਕਰਜ਼ਾ ਮਾਫ ਕਰਨਾ ਚਾਹੀਦਾ। ਪੰਜਾਬ ਇੱਕ ਸਰਹੱਦ ਦਾ ਸੂਬਾ ਹੈ ਔਰ ਅ, ਜਦ ਦਾ ਉਜਾੜਾ ਪਿਆ ਉੱਨੀ ਸੌ ਸੰਤਾਲੀ ਚ, ਪੰਜਾਬ ਨੇ ਬੜਾ ਸੰਤਾਪ ਭੋਗਿਆ ਹੈਗਾ ਔਰ ਅ, ਜੋ ਪਰਿਸਥਿਤੀਆਂ ਰਹੀਆਂ ਉੱਨੀ ਸੌ ਅੱਸੀ ਤੋਂ ਲੈ ਕੇ ਪਚਾਨਵੇਂ ਤੱਕ, ਅ, ਉਹ ਜਿਹੜਾ ਕਰਜ਼ਾ ਹੈ, ਉਹ ਵੀ ਇੱਕ ਬਹੁਤ ਮੁੱਖ ਕਾਰਨ ਹੈ ਕਿ ਪੰਜਾਬ ਅ, ਕਰਜ਼ੇ ਦੇ ਬੋਝ ਦੇ ਥੱਲੇ ਦਬਿਆ ਜਾ ਰਿਹਾ ਹੈ। ਤਾਂ ਉਹ ਕੇਂਦਰ ਸਰਕਾਰ ਨੂੰ ਪੰਜਾਬ ਦੀ ਵਿਸ਼ੇਸ਼ ਪਰਿਸਥਿਤੀਆਂ ਦੇਖਦੇ ਹੋਏ ਕਿ ਇਹ ਸਰਹੱਦ ਦਾ ਸੂਬਾ ਹੈ, ਇੱਕ ਵਾਰੀ ਪੂਰਨ ਤੌਰ ਤੇ ਪੰਜਾਬ ਦਾ ਕਰਜ਼ਾ ਮਾਫ ਕਰਨਾ ਚਾਹੀਦਾ।
ਕਿ ਬਜਟ ਦੇ ਵਿੱਚ
ਤਾਂ ਸਿਰਫ ਜਿਹੜੀਆਂ ਦੋ ਸਰਕਾਰ ਦੀਆਂ ਵਿਸਾਖੀਆਂ ਨੇ, ਇੱਕ ਡੀਡੀਪੀ ਔਰ ਇੱਕ ਜੇਡੀਯੂ, ਸਿਰਫ ਉਹਨਾਂ ਨੂੰ ਅ, ਰਿਆਇਤਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਪ੍ਰੋਜੈਕਟਸ ਦਿੱਤੇ ਗਏ ਨੇ। ਬਾਕੀ ਜਿੰਨੇ ਸੂਬੇ ਨੇ ਹਿੰਦੁਸਤਾਨ ਦੇ ਵਿੱਚ, ਚਾਹੇ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਲੱਭਿਆ ਹੈ।
ਸ਼੍ਰੀ ਅਨੰਦਪੁਰ ਸਾਹਿਬ ਤੁਹਾਡਾ ਪੁਰਾਣਾ ਹਲਕਾ ਵੀ ਰਿਹਾ ਜੀ। ਇੱਥੇ ਨਾ ਉੱਨੀ ਸੌ ਨੜਿੰਨਵੇਂ ਦੇ ਵਿੱਚ ਬਾਦਲ ਸਾਹਿਬ ਨੇ ਮਿਲਟਰੀ ਅਕੈਡਮੀ ਦਾ ਨੀਂਹ ਪੱਥਰ ਰੱਖਣ ਦੀ ਗੱਲ ਕੀਤੀ ਸੀ, ਉਹ ਵਿੱਚੇ ਰਹਿ ਗਿਆ ਜੀ ਪ੍ਰੋਜੈਕਟ। ਤੁਸੀਂ ਵੀ ਚਲੋ ਸਟਰੋਂਗ ਹੈ ਵਿਰੋਧੀ ਧਿਰ ਹੈ, ਤੁਸੀਂ ਵੀ ਹਲਕੇ ਦੀ ਨੁਮਾਇੰਦਗੀ ਕਰਦੇ ਹੋ, ਤੁਸੀਂ ਵੀ ਕੋਈ ਗੱਲ ਕਰੋਗੇ ਜੀ?
ਦੇਖੋ, ਸ੍ਰੀ ਅਨੰਦਪੁਰ ਸਾਹਿਬ ਅ, ਹਲਕੇ ਨਾਲ, ਲੋਕਾਂ ਨਾਲ ਮੇਰਾ ਬੜਾ ਭਾਵਨਾਤਮਕ ਲਗਾਓ ਹੈ ਔਰ ਹਲਕੇ ਬਦਲਣ ਨਾਲ ਕੋਈ ਰਿਸ਼ਤੇ ਨਹੀਂ ਬਦਲ ਜਾਂਦੇ ਹੈਗੇ। ਔਰ ਇਸ ਲਈ ਜਿਹੜੇ ਅਧੂਰੇ ਕੰਮ ਸ੍ਰੀ ਅਨੰਦਪੁਰ ਸਾਹਿਬ ਦੇ ਪਏ ਨੇ, ਉਹਦੇ ਵਾਸਤੇ ਅਸੀਂ ਮੈਂ ਪਹਿਲੇ ਵੀ ਆਪਣੀ ਆਵਾਜ਼ ਬੁਲੰਦ ਕਰਦਾ ਰਿਹਾ ਹੈਗਾ ਔਰ ਬਾਕੀ ਸਾਥੀਆਂ ਨਾਲ ਮਿਲ ਕੇ ਹੁਣ ਵੀ ਅਸੀਂ ਆਵਾਜ਼ ਬੁਲੰਦ ਕਰਾਂਗੇ, ਕਿਉਂਕਿ ਜਦੋਂ ਵਿਕਾਸ
ਬਜਟ ਦੇ ਵਿੱਚ ਕੁਝ ਨਹੀਂ ਦਿੱਤਾ ਗਿਆ ਪੰਜਾਬ ਨੂੰ ਜੀ। ਤੁਸੀਂ ਇਹਦੇ ਬਾਰੇ ਤੁਹਾਡਾ ਕੀ ਵੀ ਹੈ ਜੀ? ਪੰਜਾਬ
ਬਜਟ ਤਾਂ ਸਿਰਫ ਜਿਹੜੀਆਂ ਦੋ ਸਰਕਾਰ ਦੀਆਂ ਵਿਸਾਖੀਆਂ ਨੇ, ਇੱਕ ਟੀ ਡੀ ਪੀ ਔਰ ਇੱਕ ਜੇ ਡੀ ਯੂ, ਸਿਰਫ ਉਹਨਾਂ ਨੂੰ ਰਿਆਇਤਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਪ੍ਰੋਜੈਕਟਸ ਦਿੱਤੇ ਗਏ ਨੇ। ਬਾਕੀ ਜਿੰਨੇ ਸੂਬੇ ਨੇ ਹਿੰਦੁਸਤਾਨ ਦੇ ਵਿੱਚ, ਚਾਹੇ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਲੱਭਿਆ ਹੈ।
ਸ਼੍ਰੀ ਅਨੰਦਪੁਰ ਸਾਹਿਬ ਤੁਹਾਡਾ ਪੁਰਾਣਾ ਹਲਕਾ ਵੀ ਰਿਹਾ ਜੀ। ਇੱਥੇ ਨਾ ਉੱਨੀ ਸੌ ਨੜਿਨਵੇਂ ਦੇ ਵਿੱਚ ਬਾਦਲ ਸਾਹਿਬ ਨੇ ਮਿਲਟਰੀ ਅਕੈਡਮੀ ਦਾ ਨੀਂਹ ਪੱਥਰ ਰੱਖਣ ਦੀ ਗੱਲ ਕੀਤੀ ਸੀ, ਉਹ ਵਿੱਚੇ ਰਹਿ ਗਿਆ ਜੀ ਪ੍ਰੋਜੈਕਟ। ਤੇ ਤੁਸੀਂ ਵੀ ਚਲੋ ਸਟਰੋਂਗ ਹੈ ਵਿਰੋਧੀ ਧਿਰ ਹੈ, ਤੁਸੀਂ ਵੀ ਹਲਕੇ ਦੀ ਨੁਮਾਇੰਦਗੀ ਕਰ ਚੁੱਕੇ, ਤੁਸੀਂ ਇਹਦੀ ਵੀ ਕੋਈ ਗੱਲ ਕਰੋਗੇ ਜੀ?
ਦੇਖੋ, ਸ੍ਰੀ ਅਨੰਦਪੁਰ ਸਾਹਿਬ ਹਲਕੇ ਨਾਲ, ਲੋਕਾਂ ਨਾਲ ਮੇਰਾ ਬੜਾ ਭਾਵਨਾਤਮਕ ਲਗਾਓ ਹੈ ਔਰ ਹਲਕੇ ਬਦਲਣ ਨਾਲ ਕੋਈ ਰਿਸ਼ਤੇ ਨਹੀਂ ਬਦਲ ਜਾਂਦੇ ਹੈਗੇ। ਔਰ ਇਸ ਲਈ ਜਿਹੜੇ ਅਧੂਰੇ ਕੰਮ ਸ੍ਰੀ ਅਨੰਦਪੁਰ ਸਾਹਿਬ ਦੇ ਪਏ ਨੇ, ਉਹਦੇ ਵਾਸਤੇ ਅਸੀਂ ਮੈਂ ਪਹਿਲੇ ਵੀ ਆਪਣੀ ਆਵਾਜ਼ ਬੁਲੰਦ ਕਰਦਾ ਰਿਹਾ ਹੈਗਾ ਔਰ ਬਾਕੀ ਸਾਥੀਆਂ ਨਾਲ ਮਿਲ ਕੇ ਹੁਣ ਵੀ ਅਸੀਂ ਆਵਾਜ਼ ਬੁਲੰਦ ਕਰਾਂਗੇ, ਕਿਉਂਕਿ ਜਦੋਂ ਵਿਕਾਸ ਹੁੰਦਾ ਹੈਗਾ ਤਾਂ ਵਿਕਾਸ ਦਾ ਫਾਇਦਾ ਸਾਰਿਆਂ ਨੂੰ ਮਿਲਦਾ ਹੈਗਾ। ਮੈਂ ਇੱਥੇ ਜਿਹੜੀ ਰਿਕਰੂਟਮੈਂਟ ਸੈਂਟਰ ਸੀਗਾ ਰੋਪੜ, ਜਿਹੜਾ ਰਿਕਰੂਟਮੈਂਟ ਸੈਂਟਰ ਖੋਲ੍ਹਣ ਵਾਸਤੇ ਪੰਜਾਬ ਸਰਕਾਰ ਨੇ ਜ਼ਮੀਨ ਦਿੱਤੀ ਸੀਗੀ, ਜਿਹੜਾ ਬਾਅਦ 'ਚ ਫਿਰ ਰਕਸ਼ਾ ਮੰਤਰਾਲੇ ਨੇ ਕਹਿ ਤਿਆ ਕਿ ਸਾਨੂੰ ਜ਼ਮੀਨ ਮਨਜ਼ੂਰ ਨਹੀਂ ਹੈਗੀ, ਉਹਦੇ ਵਾਸਤੇ ਵੀ ਅਸੀਂ ਉਪਰਾਲਾ ਕਰਦੇ ਰਹੇ ਹੈਗੇ ਹਾਂ। ਔਰ ਇਸ ਲਈ ਪੰਜਾਬ ਦੀ ਜਿਹੜੀ ਤਰੱਕੀ ਹੈ ਉਹ ਹਿੰਦੁਸਤਾਨ ਦੀ ਰਾਸ਼ਟਰ ਸੁਰੱਖਿਆ ਵਾਸਤੇ ਬਹੁਤ ਜ਼ਰੂਰੀ ਹੈ। ਔਰ ਇਸ ਲਈ ਮੇਰਾ ਸਦਾ ਤੋਂ ਇਹ ਮੰਨਣਾ ਰਿਹਾ ਹੈਗਾ ਕਿ ਕੇਂਦਰ ਸਰਕਾਰ ਨੂੰ ਪੰਜਾਬ 'ਤੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ।
ਇੱਕ ਬੇਅਦਬੀਆਂ ਦੇ ਮੁੱਦੇ ਨੂੰ ਲੈ ਕੇ ਜਿਹੜਾ ਹੈ ਉਹ ਕਾਂਗਰਸ ਸਰਕਾਰ ਵੀ ਰਹੀ, ਅ, ਅਕਾਲੀ ਜਿਹੜੇ ਨੇ ਉਹਨਾਂ ਉੱਪਰ ਇਲਜ਼ਾਮ ਲੱਗਦਾ ਰਿਹਾ, ਤੇ ਇਸ ਤੋਂ ਇਲਾਵਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਤਕਰੀਬਨ ਤਿੰਨ ਸਾਲ ਜਿਹੜੇ ਹੋ ਚੁੱਕੇ ਨੇ। ਲੱਗਦਾ ਕਿ ਇਹਦੇ ਉੱਪਰ ਰਾਜਨੀਤੀ ਹੋ ਰਹੀ ਹੈ? ਕੀ ਤੁਹਾਡਾ ਇਹਦੇ ਬਾਰੇ ਟੇਕ ਹੈਗਾ?
ਦੇਖੋ, ਜੋ ਵੀ ਹੋਇਆ ਉਹ ਬਹੁਤ ਹੀ ਮੰਦਭਾਗਾ ਸੀ ਔਰ ਬਹੁਤ ਹੀ ਦੁਖਦ ਸੀਗਾ, ਬੜੀ ਦਰਦਨਾਕ ਘਟਨਾ ਸੀਗੀ। ਔਰ ਮੈਂ ਤਾਂ ਪਹਿਲੇ ਵੀ ਇਹ ਗੱਲ ਕਹਿੰਦਾ ਸੀਗਾ ਔਰ ਹੁਣ ਵੀ ਇਹ ਗੱਲ ਕਹਿੰਦਾ ਕਿ ਜਿਹੜੇ ਉਸ ਚੀਜ਼ ਦੇ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਉਹ ਬੇਅਦਬੀਆਂ ਕੀਤੀਆਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ।
ਅ, ਤੁਸੀਂ ਹਮੇਸ਼ਾ ਜਿਹੜਾ ਬੀਜੇਪੀ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਰਹੋ। ਇੱਕ ਪੰਜਾਬ ਦੇ ਮੁੱਖ ਮੰਤਰੀ ਤੇ ਸਪੀਕਰ ਨੂੰ ਜਿਹੜਾ ਉਹ ਵੀਜ਼ਾ ਨਹੀਂ ਦਿੱਤਾ ਗਿਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੰਦਭਾਗੀ ਗੱਲ ਹੈਗੀ ਹੈ। ਦੇਖੋ, ਇਸ ਸਤਰ 'ਤੇ ਜਾ ਕੇ ਸਿਆਸਤ ਕਰਨੀ ਠੀਕ ਨਹੀਂ ਹੈ। ਕਿਸੇ ਵੀ ਸੂਬੇ ਦਾ ਮੁੱਖ ਮੰਤਰੀ ਹੋਵੇ, ਜੇ ਉਹ ਬਾਹਰ ਜਾਣਾ ਚਾਹੁੰਦਾ ਹੈ ਔਰ ਉਹ ਵੀ ਓਲੰਪਿਕਸ ਦੇਖਣ ਜਾਣਾ ਚਾਹੁੰਦਾ ਹੈਗਾ, ਤਾਂ ਜ਼ਰੂਰ ਕਿਆ ਕਹਿੰਦੇ ਨੇ ਵੀਜ਼ਾ ਦੇਣਾ ਚਾਹੀਦਾ ਹੈਗੀ ਆ। ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਪੈ ਕੇ ਜਿਹੜਾ ਸਿਆਸਤ ਦਾ ਸਤਰ ਹੈਗਾ, ਉਹ ਸਿਆਸਤ ਦੇ ਸਤਰ ਨੂੰ ਆਪਾਂ ਘਟਾਉਂਦੇ ਹਾਂ।
ਭਰਤ ਭੂਸ਼ਣ ਆਸ਼ੂ ਦੇ ਉੱਪਰ ਜਿਹੜੀ ਈਡੀ ਦੀ ਕਾਰਵਾਈ ਦੁਬਾਰਾ ਫੇਰ ਉਹਨੂੰ ਅੰਦਰ ਕੀਤਾ ਗਿਆ ਜੀ, ਉਹਦੇ ਬਾਰੇ ਲੱਗਦਾ ਕਿ ਇਹ ਪੋਲੀਟੀਕਲ ਹੈ ਸਾਰਾ?
ਦੇਖੋ ਦੇਖੋ ਆਪਣਾ ਜੋ ਭਾਰਤ ਭੂਸ਼ਣ ਆਸ਼ੂ ਜੀ 'ਤੇ ਕਾਰਵਾਈ ਕੀਤੀ ਗਈ ਹੈ, ਉਹ ਸਦਾ ਤੋਂ ਇਹ ਗੱਲ ਕਹਿੰਦੇ ਰਹੇ ਨੇ ਕਿ ਉਹ ਪੂਰੀ ਤਰ੍ਹਾਂ ਨਿਰਦੋਸ਼ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਜਦੋਂ ਇਹ ਮਾਮਲਾ ਅਦਾਲਤ ਮੂਹਰੇ ਜਾਊਗਾ ਅਤੇ ਜੋ ਉਹ ਕਹਿੰਦੇ ਰਹੇ ਨੇ ਔਰ ਆਪਣੀ ਬੇਗੁਨਾਹੀ ਦੀ ਦਲੀਲ ਦਿੰਦੇ ਰਹੇ ਨੇ, ਅਦਾਲਤ ਜ਼ਰੂਰ ਉਹਨੂੰ ਪੂਰਨ ਤਰੀਕੇ ਨਾਲ ਸਵੀਕਾਰ ਕਰੇਗੀ।
ਤੁਹਾਡਾ ਪੁਰਾਣਾ ਇਲਾਕਾ, ਤੁਸੀਂ ਕਿਹਾ ਭਾਵਨਾਤਮਕ ਤੌਰ 'ਤੇ ਜੁੜੇ ਵੀ ਹੋ, ਲੇਕਿਨ ਨਜਾਇਜ਼ ਮਾਈਨਿੰਗ ਨਾ ਤਾਂ ਕਾਂਗਰਸ ਦੇ ਰਾਜ ਦੇ ਵਿੱਚ, ਨਾ ਅਕਾਲੀਆਂ ਦੇ ਰਾਜ ਦੇ ਵਿੱਚ, ਤੇ ਹੁਣ ਵੀ ਉਸੇ ਤਰੀਕੇ ਧੜੱਲੇ ਨਾਲ ਚੱਲ ਰਹੀ ਹੈ, ਉਹਦੇ ਬਾਰੇ?
ਦੇਖੋ, ਮਾਈਨਿੰਗ ਜਿਹੜੀ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ 'ਚ ਜਾਂ ਜਿਹੜੀ ਸਾਰਾ ਕੰਢੀ ਦਾ ਇਲਾਕਾ ਹੈ, ਮੋਹਾਲੀ ਤੋਂ ਸ਼ੁਰੂ ਹੋ ਕੇ ਔਰ ਗੁਰਦਾਸਪੁਰ ਜਿਹੜੀ ਹੁੰਦੀ ਹੈਗੀ ਹੈ, ਇਹਨੂੰ ਰੋਕਣ ਵਾਸਤੇ ਜੋ ਸਖਤ ਤੋਂ ਸਖਤ ਉਪਰਾਲਾ ਕਰਨਾ ਚਾਹੀਦਾ ਹੈ, ਉਹ ਉਪਰਾਲਾ ਕਰਨ ਦੀ ਲੋੜ ਹੈਗੀ ਹੈ। ਪਰ ਉਹਦੇ ਨਾਲ ਨਾਲ ਇੱਕ ਗੱਲ ਸਮਝਣ ਦੀ ਜ਼ਰੂਰਤ ਹੈ ਕਿ ਇਹ ਇੱਕ ਸੋਸ਼ੋ ਇਕਨੋਮਿਕ ਪ੍ਰੋਬਲਮ ਵੀ ਹੈ, ਕਿਉਂਕਿ ਲੋਕਾਂ ਕੋਲੇ ਜ਼ਮੀਨਾਂ ਘੱਟ ਨੇ, ਉਸ ਤੋਂ ਇਲਾਵਾ ਰੋਜ਼ਗਾਰ ਦੇ ਸਾਧਨ ਨਹੀਂ ਹੈਗੇ ਔਰ ਜਿਹੜੇ ਆਮ ਪਰਿਵਾਰਾਂ ਦੇ ਲੋਕ ਆਪਣਾ ਕੋਠਾ ਪਾਉਣ ਵਾਸਤੇ ਜਾਂ ਮਕਾਨ ਪਾਉਣ ਵਾਸਤੇ ਜਿਹੜਾ ਦਰਿਆ ਕੋਲੋਂ ਵਗਦਾ ਹੈਗਾ, ਜੇ ਉਸ ਤੋਂ ਥੋੜ੍ਹੀ ਰੇਤਾ ਬਜਰੀ ਲੈ ਲੈਂਦੇ ਨੇ, ਉਹ ਗੱਲ ਜੁਦੀ ਹੈਗੀ ਹੈ। ਪਰ ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਜਿਹੜੇ ਇੱਕ ਸੰਯੋਜਿਤ ਤਰੀਕੇ ਨਾਲ, ਔਰਗਨਾਈਜ਼ ਤਰੀਕੇ ਨਾਲ ਇਲੀਗਲ ਮਾਈਨਿੰਗ ਕਰਦੇ ਨੇ ਜਾਂ ਜਿਨ੍ਹਾਂ ਨੂੰ ਮਾਈਨਿੰਗ ਕੰਸੈਸ਼ਨਸ ਮਿਲੇ ਨੇ, ਉਹ ਮਾਈਨਿੰਗ ਕੰਸੈਸ਼ਨਸ ਦਾ ਉਪਯੋਗ ਜਿਹੜਾ ਕਾਨੂੰਨ ਬਣਿਆ ਹੋਇਆ ਮਾਈਨਰ ਮਿਨਰਲਸ ਦਾ, ਉਹਦੇ ਹਿਸਾਬ ਨਾਲ ਨਹੀਂ ਕਰਦੇ ਹੈਗੇ, ਉਹਨਾਂ 'ਤੇ ਤਾਂ ਜ਼ਰੂਰ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਇਲਜ਼ਾਮ ਜਿਹੜਾ ਸਿੱਧਾ ਸਰਕਾਰ ਦੇ ਉੱਪਰ, ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਲੱਗ ਰਿਹਾ ਕਿ ਉਹਨਾਂ ਦੇ ਜਿਹੜੇ ਰਹਿਨੁਮਾਈ ਦੇ ਹੇਠ ਸਾਰਾ ਕੁਝ ਹੋ ਰਿਹਾ।
ਦੇਖੋ, ਇਹ ਇਲਜ਼ਾਮ ਪਹਿਲੇ ਕਾਂਗਰਸ 'ਤੇ ਲੱਗਦਾ ਸੀਗਾ, ਉਸ ਤੋਂ ਪਹਿਲੇ ਅਕਾਲੀ ਦਲ 'ਤੇ ਲੱਗਦਾ ਸੀਗਾ। ਸੋ ਜਿਵੇਂ ਮੈਂ ਕਿਹਾ ਕਿ ਇਹਦਾ ਇਲੀਗਲ ਮਾਈਨਿੰਗ ਦਾ ਇੱਕ ਜਿਹੜਾ ਸੋਸ਼ੋ ਇਕਨੋਮਿਕ ਦ੍ਰਿਸ਼ਟੀਕੋਣ ਹੈਗਾ, ਉਸ ਚੀਜ਼ ਨੂੰ ਵੀ ਹੱਲ ਕਰਨ ਦੀ ਲੋੜ ਹੈਗੀ ਹੈ। ਕੰਢੀ ਦੇ ਇਲਾਕੇ 'ਚ ਮੈਂ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਸੀਗੀ, ਉਸ ਤੋਂ ਬਾਅਦ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਮੈਂ ਇਹ ਗੱਲ ਲਗਾਤਾਰ ਕਹਿੰਦਾ ਰਿਹਾ ਹੈਗਾ ਕਿ ਕਿਉਂਕਿ ਇੱਥੇ ਰੋਜ਼ਗਾਰ ਦੇ ਸਾਧਨ ਘੱਟ ਨੇ ਔਰ ਇੱਥੇ ਜ਼ਮੀਨਾਂ ਵੀ ਛੋਟੀਆਂ ਨੇ, ਜੋ ਫੋਕਸ ਉੱਤਰੀ ਪੰਜਾਬ 'ਤੇ ਹੋਣਾ ਚਾਹੀਦਾ ਹੈ, ਖਾਸ ਕਰ ਜਿਹੜਾ ਪਹਾੜੀ ਇਲਾਕਾ ਬਿਲਕੁਲ ਹਿਮਾਚਲ ਦੇ ਨਾਲ ਨਾਲ ਲੱਗਦਾ ਇਲਾਕਾ ਹੈਗਾ, ਉਹ ਫੋਕਸ ਸਰਕਾਰਾਂ ਨੇ ਨਹੀਂ ਕੀਤਾ ਔਰ ਇਸ ਲਈ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈਗੀ ਹੈ, ਜਿਹਦੇ ਨਾਲ ਇੱਥੇ ਜਿਹੜੀ ਬੁਨਿਆਦੀ ਸਮੱਸਿਆ ਹੈਗੀ ਹੈ ਰੋਜ਼ਗਾਰ ਦੀ, ਉਹਨੂੰ ਹੱਲ ਕੀਤਾ ਜਾਵੇ।
ਤੁਹਾਡੇ ਪੁਰਾਣੇ ਸਾਥੀ ਰਾਣਾ ਕੇਪੀ ਸਿੰਘ ਨਹੀਂ ਤੁਹਾਡੇ ਨਾਲ ਅੱਜ ਫੇਰ ਦਿਖੇ ਨੇ ਜੀ, ਨਾ ਹੀ ਉਹ ਪਹਿਲਾਂ ਦਿਖਦੇ ਰਹੇ। ਕੀ ਚੱਕਰ ਹੈ? ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ ਜਾਂ ਕੋਈ ਆਪਸ ਵਿੱਚ ਕਾਂਗਰਸ ਦੇ ਵਿੱਚ ਠੀਕ ਨਹੀਂ ਹੈ ਸਾਰਾ ਕੁਛ?
ਅਸੀਂ ਤਾਂ ਮੱਥਾ ਟੇਕਣ ਆਏ ਹੈਗੇ, ਕੋਈ ਕੋਈ ਸਿਆਸੀ ਪ੍ਰੋਗਰਾਮ ਤਾਂ ਆਏ ਨਹੀਂ ਹੈਗੇ।
ਸਿੱਧਾ ਸਵਾਲ। ਤੁਸੀਂ ਬੋਲਣਾ ਜੀ।
ਨਹੀਂ ਨਹੀਂ, ਮੈਂ ਕਿਹਾ ਅਸੀਂ ਕੋਈ ਸਿਆਸੀ ਪ੍ਰੋਗਰਾਮ 'ਚ ਤਾਂ ਆਏ ਨਹੀਂ ਹੈਗੇ, ਅਸੀਂ ਤਾਂ ਮੱਥਾ ਟੇਕਣ ਆਏ ਹੈ, ਗੁਰੂ ਦੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਸੀ ਕਿ ਸਾਨੂੰ ਉਹਨਾਂ ਨੇ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਤੋਂ, ਫਿਰ ਚੰਡੀਗੜ੍ਹ ਤੋਂ ਜਿਹੜਾ ਆਸ਼ੀਰਵਾਦ ਦਿੱਤਾ ਹੈਗਾ। ਔਰ ਗੁਰੂ ਸਾਹਿਬ ਦਾ ਜਦੋਂ ਸ਼ੁਕਰਾਨਾ ਕਰਨ ਆਓ ਤਾਂ ਜਿਹੜੇ ਸਾਥੀ ਨਾਲ ਆਉਣਾ ਚਾਹੁੰਦੇ ਨੇ ਉਹ ਸਾਰੇ ਉਹਨਾਂ ਨੂੰ ਜੀ ਆਇਆਂ।